ਜਦੋਂ ਰੱਬ ਨਾਲ ਆਸ਼ਪਾਰਸ਼ ਕੀਤੀ ਬੇਨਤੀ ਰੂਪ ਚ ਹੁਣ ਰੱਬ ਮੋਰਿਆਂ ਜਵਾਬ ਦਿੰਦਾ ਐ ਇਥੋਂ ਤੱਕ ਪਹਿਲਾਂ ਮੈਂ ਤੁਹਾਨੂੰ ਪੌੜੀ ਸੁਣਾਦਾ ਫਿਰ ਅਗਲੀ ਕਥਾ ਚੱਲੇ ਇਹ ਭਾਈ ਗੁਰਦਾਸ ਸਿੰਘ ਨੇ ਲਿਖਿਆ ਕਹਿੰਦੇ ਦਰਸ਼ਨ ਦੇਖਣ ਨਾਮ ਦਿਓ ਇਹਦਾ ਮਤਲਬ ਤਰਲੋਚਨ ਮੰਨ ਗਿਆ ਕਿ ਨਾਮ ਦੇ ਸਭ ਨੂੰ ਰੱਬ ਦੇ ਦਰਸ਼ਨ ਹੋਏ ਨੇ ਤਾਂ ਉਹ ਦਰਸ਼ਨ ਕਰਨ ਆਉਂਦਾ ਦਰਸ਼ਨ ਉਹਦੇ ਕਰਨ ਆਈਦੇ ਨੇ ਜਿੱਤੇ ਸ਼ਰਧਾ ਬਣੀ ਹੋਵੇ ਦਰਸ਼ਨ ਦੇਖਣ ਨਾਮ ਦਿਓ ਪਲਕੇ ਉੱਠ ਤੇਰੇ ਲੋਚਨ ਆਵੇ ਕੀ ਕਰਦੇ ਫਿਰ ਭਗਤ ਕਰਨ ਮਿਲ ਦਉ ਜਣੇ ਇੱਕ ਮੈਂ ਤੁਹਾਨੂੰ ਬੇਨਤੀ ਕਰਾਂ ਗੁਰਮਖਾਂ ਨੂੰ ਚਾਉ ਰਹਿੰਦਾ ਗੁਰਮਖਾਂ ਕੋਲ ਬਹਿ ਕੇ ਕੋਈ ਗੁਰੂ ਦੀ ਗੱਲ ਕਰੀਏ ਤੇ ਦੂਜੇ ਪਾਸੇ ਸੰਸਾਰੀ ਮਨਮੁਖਾਂ ਨੂੰ ਵੀ ਚਾਉ ਰਹਿੰਦਾ ਬਿ ਚਲੋ ਇਕੱਠੇ ਹੋਈਏ ਚੁਗਲੀ ਵੀ ਕਰਨੀ ਹੈ ਗੱਲਾਂ ਕਰਨੀਆਂ ਉਹਨਾਂ ਨੂੰ ਇਹ ਚਾਹੇ ਤੁਸੀਂ ਹੈਰਾਨ ਹੋਮੋਗੇ ਮੈਂ ਇਸ ਤਰ੍ਹਾਂ ਦੇ ਬੰਦੇ ਵੇਖੇ ਨੇ ਜੇ ਖੇਤ ਵਹਾਈ ਦਾ ਤਾਂ ਖੇਤ ਜੇ ਬਾਣ ਨੂੰ ਰਹਿੰਦੇ ਨਾ ਉਹਨੇ ਦੇਖ ਲਿਆ ਵੀ ਸ਼ਾਮ ਦੇ 4 ਵਜ ਗਏ ਤਾਸ਼ ਖੇਡਣ ਦਾ ਟਾਈਮ ਹੋ ਗਿਆ ਟਰੈਕਟਰ ਲੈ ਕੇ ਮੈਂ ਗਰਾਊਂਡ 'ਚ ਬੰਦੇ ਆਉਂਦੇ ਵੇਖੇ ਨੇ ਉਹ ਖੇਤ ਛੱਡ ਕੇ ਉੱਥੇ ਆ ਜਾਂਦੇ ਕਿਉਂ ਉਹਨਾਂ ਨੂੰ ਗੱਲਾਂ ਕਰਨ ਵੇ ਤਾਸ਼ ਖੇਡਣ ਵਿੱਚ ਰਸ ਆਉਂਦਾ ਜੇ ਦੁਨਿਆਵੀ ਗੱਲਾਂ ਤਾਸ਼ ਖੇਡਣ ਵਾਲੇ ਨੂੰ ਇੰਨਾ ਨਸ਼ਾ ਹੋ ਸਕਦਾ ਹੈ ਜਦ ਮਹਿਸੂਸ ਕਰਿਓ ਬੰਦਗੀ ਵਾਲੀਆਂ ਬੱਤਾਂ ਕੋ ਕਰਨ ਲੱਗਦਾ ਹੈ ਉਹ ਵੀ ਕੰਮ ਛੱਡ ਦਿੰਦਾ ਫਿਰ ਸਭ। ਹੋਈ ਫਿਰ ਘੜੀ ਵੇਖਦਾ ਵੀ ਕਰ ਲਿਆ ਬਸ ਮੇਰਾ ਟਾਈਮ ਹੋ ਗਿਆ ਵੇ ਮੈਂ ਬੈਠਾ ਹੁਣ ਜਾ ਕੇ। ਔਰ ਸਾਥ ਸੰਗਤ ਇੱਕ ਚੀਜ਼ ਮਹਿਸੂਸ ਕਰਿਓ। ਸਤ ਸੰਗਤ ਦਾ ਰਸ ਹੈ ਜਿੱਦਾਂ ਦਾ ਮੰਨ ਦਾ ਰਸ ਬਣਾ ਲਓਗੇ ਜਿੰਨਿੰਦਿਆ ਚੁਗਲੀ ਬਣਾ ਲਾ ਪਾਓਗੇ ਉਦਾਂ ਦਾ ਆ ਜਾਂਦਾ। ਔਰ ਜੇ ਤੁਸੀਂ ਰੱਬ ਦੀ ਭਗਤੀ ਬੰਦਗੀ ਵਾਲਾ ਬਣਾਉਂਗੇ ਉਹ ਰਸ ਆਉਣ ਲੱਗ ਜਾਏਗਾ ਇਹ ਚੀਜ਼ ਸੱਚ ਹੈ। ਮਨ ਜੁੜਨ ਦੀ ਕੋਈ ਨਿਸ਼ਾਨੀ ਐ ਕਿਸੇ ਵੀ ਚੀਜ਼ ਚ ਤੁਸੀਂ ਉੱਥੇ ਹਾਜ਼ਰ ਨਾ ਹੋਮੋ ਕਿਤੇ ਰਿਸ਼ਤੇਦਾਰੀ ਚ ਕੰਮ ਗਏ ਹੋਮੋ ਜਦੋਂ ਉਹ ਵਕਤ ਹੋ ਜਾਏ ਟਾਈਮ ਹੋ ਜਾਏ ਤੁਹਾਨੂੰ ਰਿਸ਼ਤੇਦਾਰੀ ਦੇ ਕੰਮਾਂ ਵਿੱਚ ਘੁੰਮਦਿਆਂ ਵੀ ਯਾਦ ਆਏਗਾ ਵੀ ਬੰਦੇ ਬਹਿ ਗਏ ਹੋਣੇ ਹੁਣ ਗੱਲਾਂ ਕਰਦੇ ਹੋਣਗੇ ਮੈਂ ਅੱਜ ਰਹਿ ਗਿਆ ਯਾਰ ਮੇਰਾ ਮਿਸ ਹੋ ਗਿਆ ਇਹਦਾ ਮਤਲਬ ਤੁਹਾਨੂੰ ਹੁਣ ਯਾਦ ਆਉਣ ਲੱਗ ਪਿਆ ਗੁਰੂ ਦੇ ਸ਼ਬਦ ਦਾ ਰਸ ਆਉਣ ਲੱਗ ਪਿਆ ਇਦਾਂ ਸਾਖ ਤਾਂ ਨੂੰ ਆਪਣਾ ਰਸ ਹੈ ਸਾਖਤ ਮੁਠੇ ਦੁਰਮਤੀ ਹਰ ਰਸ ਨਾ ਜਾਣਨ ਦੂਜੇ ਪਾਸੇ ਗੁਰਮਖੰ ਨੂੰ ਰੱਬ ਦੇ ਨਾਮ ਦਾ ਰਸ ਹੈ ਹੁਣ ਤਰਲੋਚਨ ਨੂੰ ਆਉਂਦਾ ਰਸ ਉਹ ਰੋਜ਼ ਆਉਂਦੇ ਦਰਸ਼ਨ ਕਰਨ ਭਗਤੀ ਵੀ ਕਰਦਾ ਹੈ ਕਹਿ ਦਿੰਦਾ ਜੀ ਮੇਰੀ ਸ਼ਪਾਰਸ਼ ਕਰੋ ਮੈਨੂੰ ਵੀ ਦਰਸ਼ਨ ਕਰਾਓ ਨਹੀਂ ਤਾਂ ਫਿਰ ਮੇਰੇ ਮਨ ਨੇ ਅੰਦਰੋਂ ਇਹ ਨਾ ਕਿਤੇ ਸ਼ੱਕ ਹੋ ਜਾਵੇ ਐਵੇਂ ਕਹਿੰਦੇ ਦਰਸ਼ਨ ਹੋਏ ਰੱਬ ਮੈਨੂੰ ਵੀ ਦਿਖਾ ਦਿਓ ਰੱਬ ਦਾ ਕੀ ਜਾਂਦਾ ਹੈ ਦਰਸ਼ਨ ਦੇਖਣ ਨਾਮ ਦਿਓ ਪੜੋ پلਕੇ ਉੱਠ ਤੇਰ ਲੋਚ ਨ ਆਵੇ ਭਗਤ ਕਰਨ ਮਿਲ ਦੂ ਜਣੇ ਨਾਮ ਦਿਓ ਹਰ ਚਲਤ ਸੁਣਾਵੇ ਫਿਰ ਫਿਰ ਕੀ ਕਹੇ ਕਹਿੰਦੇ ਮੇਰੀ ਕੀ ਕਰ ਬੇਨਤੀ ਦਰਸ਼ਨ ਦੇਖਾਂ ਜੇ ਤਿਸ ਭਾਵੇ ਠਾਕੁਰ ਜੀ ਨੂੰ ਪੁੱਛੇ ਉਸ ਦਰਸ਼ਨ ਕਿ ਮੈਂ ਤੇਰੇ ਲੋਚਨ ਪਾਵੇ ਕਹਿੰਦੇ ਮੜ ਜਾ ਪੁੱਛਿਓ ਠਾਕੁਰ ਨੂੰ ਰੱਬ ਨੂੰ ਮੇਰਾ ਵੀ ਕਹਿ ਦਿਓ ਮੈਂ ਕਿਵੇਂ ਦਰਸ਼ਨ ਪਾਵਾਂ ਮੈਨੂੰ ਵੀ ਕਰਾ ਦਿਓ ਮੜ ਜਾ ਰੱਬ ਦਾ ਕੀ ਜਾਣਦਾ ਕਹਿੰਦੇ ਚਲੋ ਪੁੱਛਾਂਗੇ ਜਦੋਂ ਬਾਬਾ ਨਾਮਦੇਵ ਸਾਹਿਬ ਨੇ ਪੁੱਛਿਆ ਫਿਰ ਰੱਬ ਨੂੰ ਪ੍ਰਤੱਖ ਦਰਸ਼ਨ ਹੋਏ ਤੇ ਰੱਬ ਜੀ ਨੂੰ ਫਿਰ ਕਿਹਾ ਕਹਿੰਦੇ ਜੀ ਮੜ ਜਾ ਤਰਲੋਚਨ ਨੂੰ ਵੀ ਦਰਸ਼ਨ ਦੇ ਦਿਓ ਮੇਰਾ ਮਿੱਤਰ ਰੋਜ ਬਿੰਦਾ ਹੈ ਕਿਰਪਾ ਕਰ ਦਿਓ ਠਾਕੁਰ ਜੀ ਨੂੰ ਪੁੱਛੇ ਉਸ ਦਰਸ਼ਨ ਕਿਵੇਂ ਤਿਰ ਲੋਚਨ ਪਾਵੇ ਹੱਸ ਕੇ ਠਾਕੁਰ ਬੋਲੇ ਆ ਰੱਬ ਮੋਰਿਓ ਹੱਸ ਕੇ ਬੋਲੇ ਇਹਦਾ ਮਤਲਬ ਪ੍ਰਤੱਖ ਦਰਸ਼ਨ ਹੋਏ ਆ ਰੱਬ ਵੀ ਹੱਸਦਾ ਹੈ ਇੱਕ ਵਾਰ ਆਖੋ ਵਾਹਿਗੁਰੂ ਵਾਹਿਗੁਰੂ ਪਰ ਉਹ ਆਪਣੇ ਭਗਤਾਂ ਨਾਲ ਹੱਸਦਾ ਹੈ ਇੱਕ ਨੁਕਤਾ ਇੱਥੇ ਹੋਰ ਧਿਆਨ ਟਿਕਾ ਕੇ ਰੱਖਿਓ ਕਈ ਵਾਰ ਹੁਕਮਨਾਮਾ ਹੁੰਦਾ ਸੋਟਰਾਗ ਵਿੱਚ ਦੁਨੀਆਂ ਵਿੱਚ ਕੱਲਾ ਰਹਿਣਾ ਸਭ ਤੋਂ ਵੱਡੀ ਸਜ਼ਾ ਹੈ ਕੱਲੇ ਰਹਿਣਾ ਜਦੋਂ ਕੋਈ ਬੰਦਾ ਕ੍ਰਾਈਮ ਕਰਦਾ ਉਹਨੂੰ ਜੇਲ੍ਹ ਵਿੱਚ ਕੁੱਟਮਾਰ ਥੋੜੀ ਕਰਦੇ ਆ ਜੱਜ ਦੇ ਹੁਕਮ ਤੋਂ ਬਾਅਦ ਕੋਈ ਕੁੱਟਮਾਰ ਨਹੀਂ ਹੈ ਜੇਲ੍ਹ 'ਚ ਉਹਨੂੰ ਕੱਲਿਆਂ ਰੱਖਿਆ ਜਾਂਦਾ ਬਸ ਤੇ ਕੱਲਾ ਰਹਿ ਆਪਣੇ ਕਰਮਾਂ ਬਾਰੇ ਸੋਚ ਹਾਂ ਥੋੜਾ ਬਹੁਤਾ ਕੰਮ ਕਰਾਉਂਦੇ ਨੇ ਅਦਰਵਾਈਜ਼ ਉਹਨੂੰ ਕੁੱਟ ਮਾਰ ਨਹੀਂ ਹੈ ਕੋਈ ਸਜ਼ਾ ਨਹੀਂ ਉਹਦੇ ਕ੍ਰਾਈਮ ਦੀ ਕੋਈ ਸਜ਼ਾ ਨਹੀਂ ਉਹਨੂੰ ਕੱਲਿਆਂ ਰੱਖਿਆ ਜਾਂਦਾ ਕੱਲਾ ਰਹਿਣਾ ਸਭ ਤੋਂ ਵੱਡੀ ਸਜ਼ਾ ਹੈ ਇਸੇ ਲਈ ਕਿਸੇ ਵੇਟਿੰਗ ਰੂਮ ਵਿੱਚ ਆਫਿਸ ਜਾਓ ਉੱਥੇ ਪੜਨ ਵਾਸਤੇ ਰਸਾਲੇ ਪੈਨੇ ਅਖਬਾਰਾਂ ਵੀ ਤੁਸੀਂ ਜਹਾਜ਼ ਵਿੱਚ ਸਫ਼ਰ ਕਰਦੇ ਹੋ 8-10 ਘੰਟੇ 12 ਘੰਟਿਆਂ ਦਾ ਸਫ਼ਰ ਹੈ ਤਾਂ ਜਹਾਜ਼ ਵਿੱਚ ਰਸਾਲੇ ਰੱਖੇ ਹੋਏ ਹਨ ਜਹਾਜ਼ ਵਿੱਚ ਸੀਟ ਨੂੰ ਸਕਰੀਨਾਂ ਲਾਈਆਂ ਹੋਈਆਂ ਕੱਲਾ ਬੰਦਾ ਬੋਰ ਨਾ ਹੋਵੇ ਕੱਲਾ ਰਹਿਣਾ ਸਭ ਤੋਂ ਵੱਡੀ ਸਜ਼ਾ ਹੈ ਇਹ ਗੱਲ ਮਨੋਵਿਗਿਆਨ ਨੇ ਮੰਨ ਲਈ ਹੈ ਕਿਸੇ ਬੰਦੇ ਨੂੰ 20 ਸਾਲ ਜੇਲ੍ਹ ਵਿੱਚ ਕੱਲਿਆਂ ਰੱਖ ਲਓ ਉਹ ਬੰਦਾ ਮੈਂਟਲੀ ਡਿਸੇਬਲ ਹੋ ਸਕਦਾ ਹੈ ਪਾਗਲ ਹੋ ਸਕਦਾ ਹੈ ਇਸ ਤਰ੍ਹਾਂ ਦੇ ਕਈ ਕੇਸ ਆਏ ਨੇ ਕੱਲਾ ਰਹਿਦਾ ਬੰਦਾ ਆਪਣੇ ਆਪ ਨਾਲ ਗੱਲਾਂ ਕਰੀ ਜਾਂਦਾ ਪਾਗਲ ਹੋ ਜਾਂਦਾ ਔਰ ਮੈਨ ਨਹਾਣੀ ਲੈਣਾ ਚਾਹੁੰਦਾ ਕਈ ਕੇਸ ਆਏ ਨੇ ਜਿਨ੍ਹਾਂ ਨੂੰ 20-20 ਸਾਲ ਜੇਲ੍ਹ ਤੇ ਰੱਖਿਆ ਪਾਗਲ ਹੋ ਔਰ ਸਿੱਖੋ ਇੱਕ ਚੀਜ਼ ਖੁਸ਼ੀ ਵਾਲੀ ਹੈ ਤੁਹਾਡੇ ਉੱਤੇ ਇੱਕ ਰਿਸਰਚ ਵੀ ਚੱਲ ਰਹੀ ਹੈ ਸੁਪਰੀਮ ਕੋਰਟ ਦੇ ਜੱਜ ਨੇ ਪੁੱਛਿਆ ਸੀ ਜਿਹੜੇ ਬੰਦੇ ਨੂੰ ਤਿੰਨ ਦਹਾਕੇ ਹੋ ਚੱਲੇ ਨੇ ਜੇਲ੍ਹ ਵਿੱਚ ਬੰਦ ਮੈਡੀਕਲ ਸਾਇੰਸ ਕਹਿੰਦੀ ਹੈ ਮਨੋਵਿਗਿਆਨ ਕਹਿੰਦੇ ਇਹ ਬੰਦਾ ਪਾਗਲ ਹੋ ਜਾਣਾ ਚਾਹੀਦਾ ਸੀ 90% ਮੈਂਟਲੀ ਡਿਸੇਬਲ ਹੋਣਾ ਚਾਹੀਦਾ ਸੀ ਪਰ ਇਸ ਬੰਦੇ ਦਾ ਦਿਮਾਗ ਆਮ ਬੰਦੇ ਨਾਲੋਂ ਵੀ 40% ਵਧਿਆ ਇਹਨੂੰ ਪੁੱਛੋ ਇਹਦਾ ਕਾਰਨ ਕੀ ਹੈ ਕੀ ਖਰਾਕ ਖਾਂਦੇ ਜੇਲ੍ਹ ਚ ਅੱਜ ਵੀ ਉਹ ਕੌਮ ਦਾ ਸੂਰਵੀਰ ਯੋद्धा ਸੂਰਮਾ ਜੇਲ੍ਹ ਵਿੱਚ ਹੈ ਪਿੱਛੇ ਤੇ ਉਹਦੀ ਚਰਚਾ ਹੋਈ ਕਿਸੇ ਨੇ ਜਾਣ ਕੇ ਵੀਡੀਓ ਪਾਉਣ ਲਈ ਜਦੋਂ ਤਰੀਕ ਤੇ ਆਏ ਉਹਦੇ ਮੋਰੇ ਹੋ ਕੇ ਮਾਰਨਾ ਚਾਹਿਆ ਕੋਈ ਨਾਰਾ ਛੱਡੋ ਨੇ ਕੋਈ ਥੱਪੜ ਮਾਰਿਆ ਤਿੰਨ ਲੋਟਣੀਆਂ ਪਈਆਂ ਜੱਜ ਨੇ ਇਹ ਚੀਜ਼ ਉੱਤੇ ਉਹਦੀ ਦੁਆਰਾ ਨਿਰਖਣ ਹੋਇਆ ਹੈ ਕਿਹੜੀ ਚੀਜ਼ ਖਾਂਦਾ ਹੈ ਇਹਦਾ ਦਿਮਾਗ ਵੀ ਆਮ ਬੰਦੇ ਨਾਲੋਂ ਵੱਧ ਹੈ ਸਰੀਰ ਦਾ ਬਲ ਵੀ ਵੱਧ ਹੈ ਇਹ ਵੀ ਖਰਾਬ ਕੀ ਹੈ ਕਹਿੰਦੇ ਖਰਾਬ ਤਾਂ ਉਹੀ ਹੋ ਜਾਂਦੀ ਜਦੋਂ ਪੁੱਛਿਆ ਫਿਰ ਕੋਈ ਜਵਾਬ ਦਿੰਦਾ ਕਹਿੰਦੇ ਮੇਰੀ ਖਰਾਬ ਪਤਾ ਕੀ ਹੈ ਮੈਨੂੰ 30 ਸਾਲ ਛਡੋਂ ਮਰਨ ਤੱਕ 60 ਸਾਲ ਤੱਕ ਭਾਵੇਂ ਜੇਲ੍ਹ ਵਿੱਚ ਰੱਖਿਓ ਤੁਸੀਂ ਪਾਗਲ ਨਹੀਂ ਕਰ ਸਕਦੇ ਪਤਾ ਕਿਉਂ ਮੇਰੀ ਕੋਈ ਖਰਾਕ ਐ ਮੈਂ ਜੇਲ੍ਹ ਵਿੱਚ ਰਹਿੰਦਿਆਂ ਵੀ ਕੱਲਾ ਨਹੀਂ ਮੇਰੇ ਨਾਲ 24 ਘੰਟੇ ਮੇਰਾ ਬਾਣੀ ਗੁਰੂ ਨਾਲ ਰਹਿੰਦਾ ਹੈ ਬਾਣੀ ਗੁਰੂ ਗੁਰੂ ਹੈ ਬਾਣੀ 24 ਘੰਟੇ ਮੇਰੇ ਨਾਲ ਗੁਰੂ ਗ੍ਰੰਥ ਸਾਹਿਬ ਗੁਰੂ ਨਾਲ ਰਹਿੰਦਾ ਪਰ ਤੱਖ ਗੁਰੂ ਹੈ ਪ੍ਰਗਟ ਗੁਰਾਂ ਦੀ ਦੇਹ ਗੁਰੂ ਹੈ ਉਹ ਗੁਰੂ ਮੇਰੇ ਨਾਲ ਰਹਿੰਦਾ ਭਵੇਂ ਜਿੰਨੇ ਸਾਲ ਮਰਜੀ ਜੇਲ੍ਹ 'ਚ ਰੱਖ ਲਿਓ ਮੈਨੂੰ ਪਾਗਲ ਨਹੀਂ ਕਰ ਸਕਦੇ ਕਿਉਂਕਿ ਬਾਣੀ ਨਾਲ ਜੁੜੇ ਭਾਈਓ ਖੈਰ ਇਹ ਜੀ ਸਾਧ ਸੰਗਤ ਰੱਬ ਵੀ ਇਕੱਲਾ ਨਹੀਂ ਫਿਰ ਰਹਿ ਸਕਦਾ ਉਹਦੇ ਨਾਲ ਵੀ ਕੋਈ ਚਾਹੀਦਾ ਹੈ ਇਕੱਲਾ ਰਹਿਣਾ سزا ਹੈ ਰੱਬ ਦੇ ਪਿਆਰੇ ਇਕੱਲੇ ਨਹੀਂ ਗੁਰੂ ਨਨ ਹੋ ਜਾਂਦਾ ਹੁਣ ਇੱਕ ਚੀਜ਼ ਯਾਦ ਰੱਖੋ ਰੱਬ ਵੀ ਇਕੱਲਾ ਨਹੀਂ ਰਹਿ ਸਕਦਾ ਉਹਨੂੰ ਵੀ ਕੋਈ ਮਿਲਵਰ ਤੋਂ ਵਾਸਤੇ ਰਿਸ਼ਤੇਦਾਰੀ ਲਈ ਚਾਹੀਦਾ ਹੈ ਉਹ ਪਤਨ ਕਿਹਦੇ ਨਾਲ ਰਿਸ਼ਤੇਦਾਰੀ ਰੱਖਦਾ ਹੈ ਰੱਬ ਦੀ ਮਿਲਵਰ ਤੋਂ ਪਤਨ ਕਿਹਦੇ ਨਾਲ ਬਹਿਣੀ ਉੱਠਣੀ ਸੈਵਨ ਲਿਖ ਕੇ ਦਿੰਦਾ ਰੱਬ ਦੀ ਮਿਲਵਰ ਤੋਂ ਆਪਣੇ ਭਗਤਾਂ ਨਾਲ ਉਹ ਵੀ ਇਕੱਲਾ ਨਹੀਂ ਰਹਿੰਦਾ ਇਕੱਲਾ ਰਹਿ ਨਹੀਂ ਸਕਦਾ ਉਹਨੂੰ ਵੀ ਕੋਈ ਭਗਤੀ ਕਰਨ ਵਾਲਾ ਚਾਹੀਦਾ ਹੈ ਉਹਦੀ ਰਿਸ਼ਤੇਦਾਰੀ ਹੈ ਉਹਨਾਂ ਨਾਲ ਭਾਈ ਉਹਦੇ ਨਾਲ ਬਹਿਣੀ ਉੱਠਣੀ ਹੈ ਰੱਬ ਵੀ ਇਕੱਲਾ ਨਹੀਂ ਰਹਿ ਸਕਦਾ ਸ਼ਬਦ ਪੜੋ ਤੁਹਾਨੂੰ ਯਾਦ ਸੋਰਠ ਮਹੱਲਾ ਪੰਜਵਾਂ ਅਬਨਾਸੀ ਜੀਵਨ ਕੋ ਦਾਤਾ ਸਿਮਰਤ ਸਭ ਮਲ ਖੋਈ ਗੁਣ ਨਿਧਾਨ ਰੱਬ ਗੁਣ ਨਿਧਾਨ ਭਗਤਨ ਕੋ ਵਰਤਨ ਵਿਰਲਾ ਪਾਵੇ ਕੋਈ ਕਹਿੰਦੇ ਉਹ ਆਪਣੇ ਭਗਤਾਂ ਨਾਲ ਮਿਲ ਵਰਤੋਂ ਰੱਖਦਾ ਗੁਣ ਨਿਧਾਨ ਭਗਤਨ ਕੋ ਵਰਤਨ ਵਿਰਲਾ ਪਾਵੇ ਕੋਈ ਅੱਜ ਹੋਇ ਪ੍ਰਤੱਖ ਦਰਸ਼ਨ ਤੇ ਪੁੱਛ ਲਿਆ ਕਹਿੰਦੇ ਜੀ ਤਰਲੋਚਨ ਉਹ ਵੀ ਮੜ ਜਾ ਦਰਸ਼ਨ ਦੇ ਦਿਓ ਜੀ ਉਹ ਨਰਾਜ ਹੁੰਦਾ ਥੋੜੀ ਜਿਹੀ ਝਲਕ ਦੇ ਦਿਓ ਹੁਣ ਮੋਰੋ ਰੱਬ ਬੋਲਿਆ ਹੱਸ ਕੇ ਠਾਕੁਰ ਬੋਲਿਆ ਨਾਮ ਦੇਉ ਨੂੰ ਕੈ ਸਮਝਾਵੇ ਰੱਬ ਮੁਰੇ ਹੱਸ ਕੇ ਬੋਲਿਆ ਕਹਿੰਦੇ ਅੱਛਾ ਤਰਲੋਚਨ ਦੀ ਸ਼ਪਾਰਸ਼ ਕਰਨ ਲੱਗੇ ਹੋ ਨਾਮਦੇਵ ਜੀ ਤਰਲੋਚਨ ਦੀ ਸ਼ਪਾਰਸ਼ ਕਰਨ ਲੱਗੇ ਤਰਲੋਚਨ ਨੂੰ ਦਰਸ਼ਨ ਤਾਂ ਦੇ ਦਾਂਗੇ ਪਰ ਦੋ ਕਮੀਆਂ ਆ ਉਹਦੇ ਵਿੱਚ ਉਹਨੂੰ ਕਹੇ ਦੂਰ ਕਰ ਲਵੇ ਦਰਸ਼ਨ ਦੇ ਦਾਂਗੇ ਇੱਕ ਵਾਰ ਆਖੋ ਵੈ ਗੁਰੂ ਉੱਚ ਜਿਹੜੀ ਕਮੀ ਆਪਣੇ ਚ ਹੋਈ ਆਪਾਂ ਵੀ ਅੱਜ ਸਿੱਖ ਕੇ ਜਾਣੇ ਇਹ ਨਾ ਹੋਵੇ ਆਪਾਂ ਸੁਣਨ ਸੁਣਾਉਣ ਤੱਕ ਰਹੀ ਹੈ ਰੱਬ ਹੱਸ ਕੇ ਬੋਲੇ ਕਿ ਅੱਛਾ ਸ਼ਿਪਾਰਸ਼ ਕਰਨ ਲੱਗੇ ਹੋ ਤਰ ਲੋਚੇ ਨਹੀਂ ਕੋਈ ਨਹੀਂ ਦੇਦਾ ਮੈਂ ਦਰਸ਼ਨ ਪਰ ਦੋ ਕਮੀਆਂ ਉਹਨੂੰ ਕਹਦੇ ਦੂਰ ਕਰ ਲੈ ਕਹਿੰਦੇ ਮਾਰਾ ਦੱਸਦਾਂਗਾ ਦੱਸੋ ਹੱਸ ਕੇ ਠਾਕੁਰ ਬੋਲੇ ਆ ਨਾਮ ਦਿਓ ਉਹਨੂੰ ਕੈ ਸਮਝਾਵੇ ਹਾਂ ਅਧੀਨ ਹਾਂ ਭਗਤ ਦੇ ਪਹੁੰਚਣਾ ਭਗਤੀ ਦਾ ਵੈ ਕਹਿੰਦੇ ਨਾ ਮੈਂ ਕਿਸੇ ਭੇਟ ਨਾਲ ਹੱਸਾਉਨੇ ਨਾ ਮੈਂ ਕਿਸੇ ਪਾਠ ਕਰਨ ਨਾਲ ਵਸ ਵਿੱਚ ਆਉਨੇ ਉਹਨੂੰ ਦੱਸਦਾਈ ਦੋ ਕਮੀਆਂ ਮੈਂ ਭਗਤੀ ਕਰਨ ਵਾਲਿਆਂ ਦੇ ਅਧੀਨ ਉਹਨਾਂ ਨੂੰ ਦਰਸ਼ਨ ਦੇਣਿਆ ਮੈਂ ਅਧੀਨ ਵੀ ਮੰਨਦਾ ਮੈਂ ਉਹਨਾਂ ਦਾ ਗੁਲਾਮ ਹਾਂ ਪਰ ਜਿਹੜਾ ਭਗਤੀ ਕਰਕੇ ਦਾਵਾ ਕਰੇ ਉਹਨੂੰ ਮੈਂ ਦਰਸ਼ਨ ਨਹੀਂ ਦਿੰਦਾ ਤਰਲੋਚਨ ਵਿੱਚ ਇੱਕ ਕਮੀ ਇਹ ਹੈ ਉਹ ਭਗਤੀ ਤਾਂ ਕਰਦਾ ਦਾਅਵੇ ਬੜਾ ਕਰਦਾ ਮੈਂ ਵੀ ਅੰਮ੍ਰਿਤ ਵੇਲੇ ਉੱਠਦਾ ਮੈਂ ਵੀ ਭਗਤੀ ਕਰਦਾ ਮੈਂ ਵੀ ਨਾਮਦੇਵ ਜੀ ਤੁਹਾਡੇ ਕੋਲ ਬੈਠਣਾ ਮੈਨੂੰ ਦਰਸ਼ਨ ਕਹਿੰਦੇ ਉਹ ਮੈਂ ਦਾ ਦਾਵਾ ਬਹੁਤ ਕਰਦਾ ਇਸ ਲਈ ਉਹਨੂੰ ਦਰਸ਼ਨ ਉਹਨੂੰ ਕਹੇ ਮੈਂ ਦਾ ਦਾਵਾ ਛੱਡ ਦੇ ਕਿਉਂਕਿ ਕਬੀਰ ਦਾਬ ਹੈ ਦਾਜਨ ਹੁੰਦਾ ਹੈ ਜਿਹੜੇ ਦਾਅਵੇ ਕਰਦੇ ਉਹਨਾਂ ਦਾ ਜੱਪ ਤਾਂ ਛੱਡ ਜਾਂਦਾ ਹੈ ਕਵੀਰ ਦਾ ਵੇ ਦਾਜਨ ਹੁਤ ਹੈ ਮਿਰਦਾ ਵੇ ਰਹੇ ਨਿਸੰਕ ਜੋ ਜਨ ਨਿਰਦਾਵੈ ਰਹੇ ਸੋ ਗਣੇ ਇੰਦਰ ਸੋ ਰੰਗ ਕਹਿੰਦੇ ਕਹਿ ਦਿਓ ਤਰਲਚਨ ਨੂੰ ਦਾਵਾ ਛੱਡ ਦੋ ਹਉ ਅਦੀਨ ਹਉ ਪਗਤ ਦੇ ਪਹੁੰਚਣਾ ਹੰਨਾ ਭਗਤੀ ਦਾਵੈ ਕਹਿੰਦੇ ਜੀ ਮੈਂ ਕਹਿ ਦਾਂਗਾ ਵੇ ਦਾਵਾ ਛੱਡ ਦੇ ਮੈਂ ਦਾ ਦਾਵਾ ਛੱਡ ਦੇ ਕਿ ਮੈਂ ਨਾਮ ਜਪਨੇ ਮਹਾਰਾਜ ਦੂਜੀ ਕਮੀ ਵੀ ਦੱਸ ਦਿਓ ਰੱਬ ਕਹਿੰਦੇ ਦੂਜੀ ਕਮੀ ਇਹ ਐ ਨਾਮਦੇਵ ਤ੍ਰਿਲੋਚਨ ਨੇ ਅਜੇ ਗੁਰੂ ਨਹੀਂ ਧਾਰਨ ਕੀਤਾ ਉਹਨੂੰ ਕਹਿ ਵਿੱਚ ਵਿਚੋਲਾ ਪਾ ਕੋਈ ਮੈਂ ਬਿਨਾ ਵਿਚੋਲੇ ਤੋਂ ਦਰਸ਼ਨ ਨਹੀਂ ਦਿੰਦਾ ਆਪ ਕੋ ਸਤਨਾਮ ਸ੍ਰੀ ਦੋਏ ਕਮੀਆਂ ਦੱਸੀਆਂ ਫਿਰ ਹਉ ਆਦੀਨ ਹਾ ਭਗਤ ਦੇ ਪਹੁੰਚਨਾ ਭਗਤੀ ਦਾ ਵੈ ਕੋਈ ਹੋਏ ਵਿੱਚ ਲਾਣ ਮਿਲਾਵੇ ਕੋਈ ਹੋਏ ਵਿੱਚ ਲਾਣ ਮਿਲਾਵੇ ਜਦੋਂ ਦੱਸਿਆ ਨਾਮਦੇਵ ਜੀ ਨੇ ਆਕੇ ਤਰਲੋਚਨ ਕਹਿੰਦੇ ਤਰਲੋਚਨ ਰੱਬ ਦੇ ਦਰਸ਼ਨ ਹੋਏ ਸੀ ਮੈਂ ਮੈਂ ਤੇਰੇ ਬਾਰੇ ਪੁੱਛਿਆ ਰਾਬਦ ਨੇ ਮੋਰੋ ਹੱਸ ਕੇ ਜਵਾਬ ਦਿੱਤਾ ਵੀ ਤਰਲੋਚਨ ਨੂੰ ਦੱਸ ਦੇਵੇ ਦਾਵਾ ਨਾ ਕਰਿਆ ਤੂੰ ਮੈਂ ਮੇਰੀ ਵਾਲਾ ਦਾਵਾ ਨਾ ਕਰਿਆ ਕਰ ਮੈਂ ਉੱਠਦਾ ਰੋਜ਼ ਮੈਂ ਵੀ ਭਗਤੀ ਕਰਦਾ ਮੈਂ ਵੀ ਤੁਹਾਡੇ ਕੋਲ ਬਹਿਣਾ ਮੈਂ ਵੀ ਨਾਮ ਜਪ ਕਹਿੰਦੇ ਦਾਵਾ ਛੱਡ ਦੇ ਤਰਲੋਚਨ ਤੇ ਦੂਜੀ ਕਮੀ ਇਹ ਹੈ ਤੂੰ ਕੋਈ ਵਿਚ ਵਿਚੋਲਾ ਪਾ ਵਿ ਗੁਰੂ ਵਿਚੋਲੇ ਤੋਂ ਬਿਗੈਰ ਦਰਸ਼ਨ ਨਹੀਂ ਹੁੰਦੇ ਵਿੱਚ ਕੋਈ ਵਿਚੋਲਾ ਚਾਹੀਦਾ ਹੈ ਜੈਸਾ ਸਤਗੁਰ ਸੁਣੀਂਦਾ ਤੈ ਸੋਹੀ ਮੈਂ ਡੀਠ ਵਿਛੜਿਆ ਮਿਲੇ ਪ੍ਰਭੂ ਕੌਣ ਹਰਦਰ ਕਾਕਾ ਵਸੀਟ ਜਿਹੜਾ ਦਰਗਾਹ ਦਾ ਵਿਚੋਲਾ ਹੈ ਵਿੱਚ ਕੋਈ ਵਿਚੋਲਾ ਪਾ ਬਸ ਦੋ ਕਮੀਆਂ ਤੈਨੂੰ ਦਰਸ਼ਨ ਹੋ ਜਾਣੇ ਤਰਲੋਚਨ ਨੇ ਉਸੇ ਵਕਤ ਅੱਖਾਂ ਪਰ ਕੇ ਰੋ ਕੇ ਕਹਿਆ ਨਾਮਦੇਵ ਦਾਵਾ ਛੱਡਿਆ ਅਜ ਤੋਂ ਬਾਅਦ ਅਜ ਤੋਂ ਬਾਅਦ ਅਮਰਤ ਵੇਲੇ ਉੱਠਣ ਦਾ ਦਾਵਾ ਛੱਡਿਆ ਅਜ ਤੋਂ ਬਾਅਦ ਭਗਤੀ ਨਾਮ ਜਪਣ ਦਾ ਚੌਂਕੜਾ ਮਾਰ ਕੇ ਬਹਿਣ ਦਾ ਦਾਵਾ ਛੱਡਿਆ ਤੇ ਰਹੀ ਗੱਲ ਵਿਚੋਲੇ ਦੀ ਦਰਗਾਹ ਦਾ ਵਿਚੋਲਾ ਚਾਹੀਦਾ ਤੇ ਤਿੱਤੋਂ ਵੱਡਾ ਹੋਰ ਵਿਚੋਲਾ ਕੌਣ ਹੋਣਾ ਚਰਨਾ ਚ ਮੱਥਾ ਟੇਕ ਕੇ ਵਾਬੇ ਨਾਮਦੇਵ ਦੇ ਚਰਨਾ ਚ ਰੱਖ ਤਾ ਤਿੱਤੋਂ ਵੱਡਾ ਵਿਚੋਲਾ ਕੌਣ ਨਾਮਦੇਵ ਤੇਰੇ ਤੋਂ ਵੱਡਾ ਵਿਚੋਲਾ ਕੌਣ ਹੈ ਜਿਹੜਾ ਮਾਨ ਸੀ ਨਾ ਮਾੜਾ ਮੋਟਾ ਵੇ ਤੂੰ ਸ਼ਿੰਬਾ ਮੈਂ ਬ੍ਰਹਮਣ ਮੈਂ ਨਿਵਜ ਉੱਠਦਾ ਤੂੰ ਹੱਥਾਂ ਨਾਲ ਕੰਮ ਕਰ ਸਮ ਮਾਨ ਖਤਮ ਚਰਨ ਸਿਰ ਰੱਖ ਕੇ ਗਿਆ ਤੁਹਾਡੇ ਤੋਂ ਵੱਡਾ ਵਿਚੋਲਾ ਕੌਣ ਹੈ ਤੁਸੀਂ ਵਿਚੋਲੇ ਬਣੋ ਨਾਮਦੇਵ ਤੁਸੀਂ ਗੁਰੂ ਮੈਂ ਤੁਹਾਡਾ ਸੇਵਕ ਬਣਾ ਮੈਨੂੰ ਦਿਦਾਰ ਦਿਵਾਓ ਸਾ ਸੰਗਤ ਦੀਵਾ ਤਾਂ ਤਿਹਾਰ ਸੀ ਬੱਤੀ ਤਾਂ ਪਈ ਹੈ ਤੇ ਕਿਹੋ ਤੇ ਬਣਿਆ ਪਿਆ ਬਸ ਜਗਾਉਣਾ ਸੀ ਧੰਨ ਬਾਬਾ ਨਾਹੁੰਦੇ ਸਭ ਨੇ ਉਹ 부ਜੀ ਹੋਏ ਅੰਦਰ ਦੀ रस ਵਾਲੀ ਜੋਤ ਜਗਾ ਦਿੱਤੀ ਔਰ ਉਸੇ ਦਿਨ ਤੋਂ ਬਾਅਦ ਸਾਕਸ਼ਾਤ ਪਰਤਖ ਰੱਬ ਦੇ ਦਰਸ਼ਨ ਤਰਲੋਚਨ ਜੀ ਨੂੰ ਵੀ ਹੋ ਗਏ ਚਾਰ ਸ਼ਬਦ ਅਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਭਗਤ ਤਰਲੋਚਨ ਜੀ ਦੇ ਵੀ ਆ ਚਾਰ ਸ਼ਬਦ ਅਜ ਬਾਣੀ ਵਿੱਚ ਉਹਨਾਂ ਦੇ ਵੀ ਮੌਜੂਦ ਨੇ ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਪ੍ਰੇਤ ਜੋਨ ਬਲਬਲ ਉਤਰੈ ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਵਦਤ ਰੋਚਨ ਤੇ ਨਰ ਮੁਕਤਾ ਪੀਤੰਬਰ ਵਾ ਕਹ ਰਦਾ ਵਸ ਅੱਜ ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਦੌਲਤ ਧੰਨ ਬਾਬਾ ਨਾਮਦੇਵ ਸਾਹਿਬ ਵੋ ਦੌਲਤ ਸ਼ਰੋਣੀ ਭਗਤ ਧੰਨ ਬਾਬਾ ਨਾਮਦੇਵ ਸਾਹਿਬ ਸਾ ਸੰਗਤ ਜਿਉਂ ਉਹਨਾਂ ਦੀ ਸ਼ਿਫਾਰਿਸ਼ ਕਰ ਸਕਦੇ ਨੇ ਸ਼ਿਫਾਰਿਸ਼ ਸਾਡੀ ਵੀ ਹੋ ਸਕਦੀ ਹੈ ਐਵੇਂ ਪਕੌੜੇ ਪਕੂੜੇ ਖਾ ਕੇ ਨਾ ਮੁੜ ਜਿਓਵੇ ਇੱਥੇ ਦਿਨ ਮਨਾਇਆ ਲੰਗਰ ਛਕ ਲੈ ਨਹੀਂ ਜਿਨ੍ਹਾਂ ਨੂੰ ਅੰਦਰ ਤਲਬ ਲੱਗੀ ਕਹਿ ਦਿਓ ਬਾਬਾ ਜੀ ਸ਼ਿਫਾਰਿਸ਼ ਪਾ ਦਿਓ ਮਾੜੀ ਜੇ ਚਾਲ ਦਿਖਾ ਦਿਓ ਜਨਮ ਸਫਲ ਹੋ ਜਾਣਾ ਬਾਕੀ ਤਾਂ ਚੱਲੀ ਜਾਣਿਆ ਰੋਲੇ ਰੱਪੇ ਕਾਰੋਬਾਰ ਨਹੀਂ ਮੁੱਕਣੇ ਕਿਸੇ ਨੂੰ ਕਰੋੜਾਂ ਦੀ ਜਾਇਦਾਦ ਦੇ ਦਿਓ ਜੇ ਕੋ ਰੱਜ ਜਾ ਮੇਰਾ ਨਾਮ ਬਟਾ ਜੋ ਮਰਜ਼ੀ ਮੰਗ ਲਓ ਇੱਥੇ ਸਾਧ ਸੰਗਤ ਕਰੋੜਾਂ ਅਰਮਾਹਪਤੀ ਬੰਦੇ ਵੀ ਰੱਜੇ ਦੀ ਜਿਨ੍ਹਾਂ ਨੂੰ ਤੁਸੀਂ ਬਹੁਤ ਅਮੀਰ ਮੰਨੀਆਂ ਡਾਨੀਆਂ ਕਹਿੰਦੇ ਉਹਨਾਂ ਨੂੰ ਪੁੱਛ ਲਓ ਜਾ ਕੇ ਕੋ ਕੰਮ ਰਹਿੰਦਾ ਨਾ ਕੋਈ ਗੱਲ ਬਣੀ ਨਹੀਂ ਹਜੇ ਰਹਿੰਦਾ ਹੈਗਾ ਉਹਦਾ ਵੀ ਕੰਮ ਨਹੀਂ ਪੂਰਾ ਹੋਣਾ ਇੱਥੇ ਵੀ ਰੱਜਿਆ ਕੋਈ ਵੀ ਪਰ ਹਾਂ ਰੱਬ ਦੇ ਨਾਮ ਨਾਲ ਕੋਈ ਜੁੜ ਜਾ ਸਤ ਸੰਤੋਖ ਚ ਪੈਂਦਾ ਅੱਜ ਸਾਧ ਸੰਗਤ ਹੋਰ ਕੁਝ ਨਾ ਮੰਗਿਓ ਆਓ ਮਿਲ ਕੇ ਪਿਆਰ ਨਾਲ ਜੇ ਗੋਵਿੰਦ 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 ਸੰਗ ਨਾਮ ਦਿਓ ਮਨ ਲੀਣਾ ਹੈ ਆਪਾਂ ਵੀ ਇੱਕ ਔਰ ਮਿਲ ਕੇ ਮੰਗੀਏ ਸਾਰੇ ਗੋਵਿੰਦ ਨਿਲ ਮੇਰੇ ਗੋਵਿੰਦ ਆਪਣਾ ਨਾਮ ਦਿਆ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦਿਆ ਮਿਲ ਮੇਰੇ ਗੋਵਿੰਦ ਗੱਜ ਕੇ ਆਪਣਾ ਨਾਮ ਮਿਲ ਮੇਰੇ ਗੋਵਿੰਦ ਮਿਲ ਮੇਰੇ ਸਾਰੇ ਮੰਗੋ ਆਪਣਾ ਨਾਮ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ விந்தோவிந்தோவிந்த ਅੱਖੋ ਸਤਨਾਮ ਸ੍ਰੀ ਮੰਗਿਓ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਤ ਕੇਸ ਦਾਤ ਰਹਿਤ ਦਾਤ ਵੇਖ ਦਾਤ ਸਹਾ ਦਾਤ ਭਰੋਸਾ ਦਾਤ ਨਾਨ ਸਰ ਦਾਤ ਨਾਮ ਦਾਤ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨੇ ਇਸ਼ਨਾਨ ਚੌਕੀਆਂ ਝੰਡੇ ਵੁੰਗੇ ਜੁਗੋ ਜੁਗ ਅਟਲ ਧਰਮ ਕਾਜ ਐਕਾਰ ਬੋਲੋ ਜੀ ਆਪਣੇ ਬੱਚਿਆਂ ਲਈ ਸਿੱਖੀ ਮੰਗ ਕੇ ਜਾਇਓ ਸਾਧ ਸੰਗਤ ਮੈਨੂੰ ਇੱਕ ਭੈਣ ਦਾ ਫੋਨ ਆਇਆ ਦੇਖੋ ਆਪਾਂ ਦੂਜਿਆਂ ਦੀ ਗੱਲ ਕੋਈ ਸੁਣਦੇ ਤੇ ਆਪ ਵੀ ਸਿੱਖਣਾ ਚਾਹੀਦਾ ਹੈ ਇਹ ਨਹੀਂ ਕਿ ਕਿਸੇ ਦੀ ਗੱਲ ਸੁਣ ਕੇ ਸੁਣਾ ਦਿਓ ਕਿਸੇ ਦੀ ਗੱਲ ਸੁਣ ਕੇ ਆਪਾਂ ਕਈ ਵੇ ਠੀਕ ਉਹਦੇ ਨਾਲ ਹੋਇਆ ਨਹੀਂ ਸਿੱਖਣਾ ਚਾਹੀਦਾ ਉਹ ਕਹਿੰਦੀ ਕੋਈ ਇੱਕ ਲੜਕਾ ਮੇਰੇ ਜ਼ਮੀਨ ਜੈਦਾਤ ਬਥੇਰੀਆਂ ਰੱਬ ਨੇ ਦਿੱਤੀ ਜ਼ਮੀਨ ਵੀ ਦਿੱਤੀ ਐ ਨੌਕਰ ਚੱਕਰ ਵੀ ਰੱਖੇ ਕਹਿੰਦੀ ਪਹਿਲਾਂ ਤਾਂ 10ਵੀਂ ਪਾਸ ਕੀਤੀ 11ਵੀਂ ਚ ਲੱਗਾ ਤਾਂ ਸਾਡੇ ਗਲ ਚ ਗੁੱਠਾ ਦੇ ਕੇ ਲੜ ਲੜ ਕੇ ਬੁਲਟ ਮੋਟਰਸਾਈਕਲ ਲਿਆ ਮੈਂ ਤਾਂ ਬੁਲਟ ਲੈਣਾ ਦੂਜੇ ਮੁੰਡੇ ਬੁਲਟ ਤੇ ਆਉਂਦੇ ਮੈਂ ਤੇ ਬੁਲਟ ਮੋਟਰਸਾਈਕਲ ਲੈਣਾ ਕਹਿੰਦੀ ਹੁਣ ਡਰਦੇ ਕੀ ਕਰੀਏ ਇੱਕ ਲੜਕਾ ਕਿਤੇ ਉਦਾਂ ਦੀ ਗੱਲ ਨਾ ਹੋ ਜਾਏ ਕਹਿੰਦੀ ਮੈਂ ਕਹਾਲ ਖੱਦੀ ਨੇ ਕਹਿ ਦਿੱਤਾ ਲੈ ਦਿਓ ਜੀ ਅਸੀਂ ਮੋਟਰਸਾਈਕਲ ਲੈਂਦਾ ਹੁਣ ਉਹ ਮੁੰਡਿਆ ਨੂੰ ਦੋਂਦੋ ਤਿੰਨ ਤਿੰਨ ਨੂੰ ਬਿਠਾ ਕੇ ਘੁੰਮਦਾ ਕਹਿੰਦੀ ਹੁਣ ਜਿਹੜੀ ਦੁੱਖ ਦੀ ਗੱਲ ਹੈ ਉਨ ਕੇਸ ਵੀ ਕਟਾ ਦਿੱਤੇ ਦਾੜੀ ਵੀ ਕਟਾ ਦਿੱਤੀ ਤੇ ਭਾਈ ਸਾਹਿਬ ਸ਼ਾਮ ਨੂੰ ਲੇਟ ਨੇਰੇ ਹੋਇਆ ਆਉਂਦਾ ਸਾਨੂੰ ਕਹਿੰਦਾ ਮੈਂ ਜਿੰਮ ਤੋਂ ਆਉਂਨੇ ਕਹਿੰਦੀ ਹੁਣ ਉਹਦੇ ਤੋਂ ਮੁਸ਼ਕ ਥੋੜਾ ਥੋੜਾ ਵੀਰ ਸ਼ਰਾਬ ਦਾ ਆਉਣ ਲੱਗ ਪਿਆ 11ਵੀਂ ਕਲਾਸ ਚ ਅਜੇ ਪੜਦਾ ਹੈ ਵਿਚਾਰੀ ਬਹੁਤ ਰੋਂਦੀ ਸੀ ਸਾ ਸੰਗਤ ਆਪਣੇ ਬੱਚਿਆਂ ਲਈ ਆਪਾਂ ਸਿੱਖੀ ਮੰਗੀ ਹੈ ਜਿਹਦੇ ਘਰ ਵਿੱਚ ਸਿੱਖੀ ਹੈ ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਜਿੱਤੋਂ ਸਿੱਖੀ ਤੋਂ ਜਿਹੜਾ ਦੂਰ ਹੋ ਗਿਆ ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ ਭਾਵੇਂ 40 ਕਿਲੇ ਜ਼ਮੀਨ ਖਰੀਦ ਲਿਓ ਸਜਣੋ ਸਿੱਖੀ ਸਭ ਤੋਂ ਅਮੀਰ ਦਾਤ ਹੈ ਔਰ ਦਾਨ ਹੈ ਗੁਰੂ ਕੋਲੋਂ ਮੰਗਣਾ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨੇ ਦਾਨ ਹੈ ਇਹ ਦਾਵੇ ਨਾਲ ਨਹੀਂ ਮਿਲਦਾ ਆਪਣੇ ਬੱਚਿਆਂ ਲਈ ਨਾਮ ਸਿੱਖੀ ਸਿਮਰਨ ਬਾਣੀ ਮੰਗੋ ਹਾਂ ਉਹਦੇ ਲਈ ਇੱਕ ਪੈਣੋ ਜ਼ਰੂਰ ਮੈਂ ਤੁਹਾਨੂੰ ਬੇਨਤੀ ਕਰਕੇ ਜਾਵਾਂਗਾ ਟਿਪ ਸੈਰ ਉਹ ਇਹ ਐ ਵੀ ਜਦੋਂ ਬੱਚਿਆਂ ਲਈ ਭੋਜਨ ਪ੍ਰਸ਼ਾਦਾ ਪਰੌਂਠੀ ਤਿਆਰ ਕਰਦੇ ਹੋ ਜੱਸ ਵੀਰੇ ਚਾਹ ਦੁੱਧ ਬਣਾਉਂਦੇ ਹੋ ਉੰਨੀ देर ਸਿਰ ਟੱਕ ਕੇ ਜਿੰਨੀ ਦੇਰ ਗੈਸ ਤੇ ਚਾਹ ਬਣਦੀ ਨਾ ਦੁੱਧ ਬਣਦਾ ਪਤਾ ਹੈ ਆਪਾਂ ਨੂੰ ਵੀ ਆਪਾਂ ਆਪਣੇ ਬੱਚਿਆਂ ਨੂੰ ਪਾਲਣਾ ਪਤਾ ਹੈ ਪਰੌਂਠੀ ਮੈਂ ਬੱਚੇ ਦੇ ਟਿਫਿਨ ਵਿੱਚ ਪਾਉਣੀ ਹੈ ਉਹਨੇ ਸਕੂਲ ਜਾ ਕੇ ਖਾਣੇ ਦੋ ਪਰੌਂਠੇ ਬਣਾਏ ਨੇ ਇੱਕ ਹੌਣ ਖਾਣੇ ਇੱਕ ਸਕੂਲੇ ਖਾਣੇ ਉਹ ਪਰੌਂਠੀ ਬਣਾਉਂਦੇ ਆਂ ਜਾ ਦੁੱਧ ਬਣਾਉਂਦਿਆਂ ਸਿਰ ਟੱਕ ਕੇ 5 10 ਮਿੰਟ ਕਹਿੰਦੇ ਰਿਆ ਕਰੋ ਭੈਣੋ ਵਾਹਿਗੁਰੂ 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 ਮੂਲ ਮੰਤਰ ਪੜ ਲਿਆ ਕਰੋ ਪਹਿਲੀ ਪੌੜੀ ਪੜ ਲਿਆ ਕਰੋ ਮੂਲ ਮੰਤਰ ਨਹੀਂ ਆਉਂਦਾ ਵਾਹਿਗੁਰੂ ਕਹਿ ਲਿਆ ਕਰੋ ਦੇਖੋ ਜੇ ਪਾਣੀ ਚ ਵਦਾਮ ਪੀਉਂਦੇ ਹੋ ਨਾ ਸਿਆਣੇ ਪੁਰਖ ਕਹਿੰਦੇ ਵਦਾਮ ਦੀ ਤਸਵੀਰ ਬਦਲ ਜਾਂਦੀ ਆ ਗਰਮ ਨਹੀਂ ਰਹਿੰਦਾ ਉਹ ਪਾਣੀ ਚ ਕੁਝ ਘੰਟੇ ਵਦਾਮ ਪੀਉਂਦੇ ਹੋ ਵਦਾਮਾਂ ਦੀ ਤਸਵੀਰ ਬਦਲ ਜਾਂਦੀ ਐ ਵੈਗੁਰੂ ਵੈਗੁਰੂ ਕੱਕ ਕੇ ਚਾ ਦੁੱਧ ਭੋਜਨ ਬਣਾਓਗੇ ਭੋਜਨ ਦੀ ਤਸਵੀਰ ਬਦਲ ਜਾਏਗੀ ਜਿਹੜੇ ਬੱਚੇ ਖਾਣਗੇ ਉਹਨਾਂ ਦੀ ਤਕਦੀਰ ਬਦਲ ਜਾਏਗੀ ਆਪਣੇ ਸੋ ਪਲੀਜ਼ ਆਪਣੇ ਬੱਚਿਆਂ ਵਾਸਤੇ ਆਪਾਂ ਸਾਰੇ ਤੁਸੀਂ ਵੀ ਅਸੀਂ ਮੈਂ ਆਪਾਂ ਸਾਰੇ ਰਲ ਕੇ ਜੇ ਗੁਰੂ ਨੇ ਰਾਹ ਦੱਸਿਆ ਜਦੋਂ ਕੋਈ ਤਿਹਾੜ ਕਰਦੇ ਹੋ ਉਦੋਂ ਜਰੂਰ ਵੈਗੁਰੂ ਜਪੋ ਸਵੇਰੇ ਨੀਂਦ ਚੋਂ ਉੱਠਦੇ ਅਨਸਾਰ ਹਰ ਸਿੱਖ ਦਾ ਪਹਿਲਾ ਜ਼ੁਬਾਨ ਤੋਂ ਸ਼ਬਦ ਜਿਹੜਾ ਉੱਠਦੇ ਅਨਸਾਰ ਨੀਂਦ ਚੋਂ ਇੱਕੋ ਸ਼ਬਦ ਆਉਣਾ ਚਾਹੀਦਾ ਸਤਨਾਮ ਸ੍ਰੀ ਅਛਾ ਭੈਣੋ ਚਾਹ ਦੁੱਧ ਬਣਾਉਂਦੇ ਆ ਪਰੌਂਠੀ ਬਣਾਉਂਦੇ ਆ ਵਾਹਿਗੁਰੂ ਕਹਿ ਲਉਂਗੀ ਆ ਕੱਲ ਤੋਂ ਕਹਿ ਲਉਂਗੇ ਘਰ ਜਾ ਪੱਕੀ ਗੱਲ ਹੈ ਹੱਥ ਖੜੇ ਕਰਕੇ ਜਕਾਰਾ ਛੱਡੋ ਪੱਕਾ ਠੀਕ ਹੈ ਕਰਾ ਗੁਰੂ ਨਹੀਂ ਲੈਣਾ ਸਤ ਸ੍ਰੀ ਅਕਾਲ ਇਹ ਗੁਰੂ ਦੇ ਅੱਗੇ ਆਪਾਂ ਸਮਰਪਿਤ ਹੋਣਾ ਹੈ ਮਹਾਰਾਜ ਸਾਡੇ ਵਸ ਨਹੀਂ ਹੈ ਅਸੀਂ ਮੰਨਦੇ ਆ ਇਦਾਂ ਹੋਣਾ ਚਾਹੀਦਾ ਹੈ ਕਿਰਪਾ ਕਰੋ ਪਰ ਕਰਾ ਤੁਸੀਂ ਲਿਓ ਜਦੋਂ ਬੰਦਾ ਆਪ ਹੱਥ ਖੜੇ ਕਰ ਦੇ ਮੇਰੇ ਵਸ ਨਹੀਂ ਗੁਰੂ ਕਰਵਾ ਲੈਂਦਾ ਜੇ ਆ ਪਾਕੜ ਵਿੱਚ ਕਹੀ ਮੈਂ ਮੈਂ ਨਹੀਂ ਕਰ ਸਕਦਾ ਆਪੋ ਪਾਤਸ਼ਾਹ ਸਤੋ ਨਹੀਂ ਤੁਸੀਂ ਕਿਰਪਾ ਕਰੋ ਗੁਰੂ ਨੇ ਕਰਵਾ ਲੈਣਾ ਸਤਗੁਰੂ ਕਿਰਪਾ ਬਖਸ਼ਿਸ਼ ਕਰਨ ਫਿਰ ਇਹ ਸਮਾਗਮ ਕਰਾਇ ਸਫਲ ਫਿਰ ਤੁਹਾਡੀ ਲੰਬੀ ਯਾਤਰਾ ਤੁਸੀਂ 1.5 2 200 ਕਿਲੋਮੀਟਰਾਂ ਤੋਂ ਆਏ ਹੋ ਤੁਹਾਡੀਆਂ ਯਾਤਰਾਵਾਂ ਸਫਲ ਫਿਰ ਗੁਰਪੁਰਬ ਮਨਾਏ ਇਹ ਦਿਹਾੜੇ ਪ੍ਰਕਾਸ਼ ਪੁਰਬ ਮਨਾਏ ਸਫਲ ਸਤ